ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਪੰਜਾਬੀ ਬੋਲੀਆਂ ਵਿੱਚ। ਤੇ ਅੱਜ ਆਪਾਂ ਲੈ ਕੇ ਆਏ ਹਾਂ ਪੰਜਾਬੀ ਬੋਲੀਆਂ 93 ਤੋਂ ਲੈ ਕੇ 129 ਤੀਕਰ, ਠੀਕ ਹੈ। ਪਹਿਲੀਆਂ ਬੋਲੀਆਂ ਆਈਆਂ ਹੋਈਆਂ ਨੇ ਚੈਨਲ 'ਤੇ, ਜੇ ਤੁਸੀਂ ਨਹੀਂ ਸੁਣੀਆਂ ਜਾਂ ਬੋਲੀਆਂ ਲਿਖੀਆਂ ਵੇਖੀਆਂ ਤੇ ਉਹ ਵੇਖ ਸਕਦੇ ਹੋ। ਧੇਲੇ ਦੀ ਮੈਂ ਰੂੰ ਕਰਾਈ, ਧੇਲੇ ਦੀ ਮੈਂ ਰੂੰ ਕਰਾਈ, ਉਹ ਵੀ ਚੜ੍ਹ ਗਈ ਛੱਤੇ, ਦੇਖੇ ਨੀ ਮੇਰੇ ਹਾਣ ਦਿਓ, ਮੇਰਾ ਜੇਠ ਪੂਣੀਆਂ ਕੱਤੇ, ਦੇਖੋ ਨੀ ਮੇਰੇ ਹਾਣ ਦਿਓ। ਸਾਉਣ ਦੇ ਮਹੀਨੇ ਜੀਅ ਨਾ ਕਰਦਾ ਸਹੁਰੇ ਜਾਣ ਨੂੰ, ਸਾਉਣ ਦਾ ਮਹੀਨਾ ਜੀਅ ਨਾ ਕਰਦਾ ਸਹੁਰੇ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ। ਆਵੇ ਯਾਰਾ ਬਹਿ ਵੇ ਯਾਰਾ, ਆਵੇ ਯਾਰਾ ਬਹਿ ਵੇ ਯਾਰਾ, ਦਿਲ ਦੀ ਆਖ ਸੁਣਾਵਾਂ, ਜਾ ਕੱਟ ਲਿਆ ਮਿੱਤਰਾ, ਜਿਹੜੀ ਕੁੜਤੀ ਹੇਠ ਦੀ ਪਾਵਾਂ, ਕੁੜਤੀ ਦੀ ਵਿਉਂਤ ਬੁਰੀ, ਕੁੜਤੀ ਦੀ ਵਿਉਂਤ ਬੁਰੀ, ਫੇਰ ਹਿੱਕ ਦੇ ਹੇਠ ਗਲਾਵਾਂ, ਕੁੰਜੀਆਂ ਇਸ਼ਕ ਦੀਆਂ ਕਿਸ ਜਿੰਦਰੇ ਨੂੰ ਲਾਵਾਂ, ਕੁੰਜੀਆਂ ਇਸ਼ਕ ਦੀਆਂ ਕਿਸ ਜਿੰਦਰੇ ਨੂੰ ਲਾਵਾਂ। ਤੀਆਂ ਵਾਲਾ ਜੇਠ ਨੀ ਪੁੱਤਰਾਂ ਵਾਲਾ ਜੇਠ, ਤੀਆਂ ਵਾਲਾ ਜੇਠ ਨੀ ਪੁੱਤਾਂ ਵਾਲਾ ਜੇਠ ਆ ਗਿਆ ਨੀ ਸੁਹਾਗੇ ਹੇਠ, ਆ ਗਿਆ ਨੀ ਸੁਹਾਗੇ ਹੇਠ। ਸਾਉਣ ਦੇ ਮਹੀਨੇ ਜੀਅ ਨਾ ਕਰਦਾ ਕੱਪੜੇ ਪਾਉਣ ਨੂੰ, ਸਾਉਣ ਦਾ ਮਹੀਨਾ ਜੀਅ ਨਾ ਕਰਦਾ ਕੱਪੜੇ ਪਾਉਣ ਨੂੰ, ਮੁੰਡਾ ਫਿਰੇ ਨੀ ਕਾਲੀ ਸੂਫ ਦੀ ਸਵਾਉਣ, ਮੁੰਡਾ ਫਿਰੇ ਨੀ ਕਾਲੀ ਸੂਫ ਦੀ ਸਵਾਉਣ ਨੂੰ। ਤੂੰ ਹੱਸਦੀ ਦਿਲ ਰਾਜੀ ਮੇਰਾ, ਤੂੰ ਹੱਸਦੀ ਦਿਲ ਰਾਜੀ ਮੇਰਾ, ਲੱਗਦੇ ਬੋਲ ਪਿਆਰੇ ਨੀ, ਜਾਨ ਭੌਰ ਦੀ ਲੈ ਲਈ ਮੁੱਠੀ ਵਿੱਚ, ਜਾਨ ਭੌਰ ਦੀ ਲੈ ਲਈ ਮੁੱਠੀ ਵਿੱਚ, ਤੂੰ ਲੰਮੀਏ ਮੁਟਿਆਰੇ ਨੀ, ਆ ਕਿੱਧਰੇ ਦੋ ਗੱਲਾਂ ਕਰੀਏ, ਆ ਕਿੱਧਰੇ ਦੋ ਗੱਲਾਂ ਕਰੀਏ, ਬਹਿ ਕੇ ਨਦੀ ਕਿਨਾਰੇ, ਹੁਬਕੀ ਰੋਣ ਖੜ੍ਹੇ ਤੇਰੇ ਹਿਜਰ ਦੇ ਮਾਰੇ, ਹੁਬਕੀ ਰੋਣ ਖੜ੍ਹੇ ਤੇਰੇ ਹਿਜਰ ਦੇ ਮਾਰੇ। ਬੋਲੀ ਬਹੁਤ ਸੋਹਣੀ ਸੀ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਤਾਸਾ, ਚੁੰਨੀ ਨਾਲ ਸਿਰ ਢੱਕਦੀ, ਨੰਗਾ ਰੱਖਦੀ ਕਲਿੱਪ ਵਾਲਾ ਪਾਸਾ, ਚੁੰਨੀ ਨਾਲ ਸਿਰ ਢੱਕਦੀ, ਨੰਗਾ ਰੱਖਦੀ ਕਲਿੱਪ ਵਾਲਾ ਪਾਸਾ। ਇਹ ਬੋਲੀ ਬਹੁਤ ਸੋਹਣੀ ਹੈ, ਲੋਕੀ ਪਾਉਂਦੇ ਵੀ ਬਹੁਤ ਜ਼ਿਆਦਾ ਹੈ। ਤੁਸੀਂ ਪਤਾ ਨਹੀਂ ਸੁਣੀ ਹੋਏਗੀ ਕਿ ਨਹੀਂ। ਸਾਉਣ ਦੇ ਮਹੀਨੇ ਮੰਜਾ ਡਾਹੀਏ ਨਾ ਵੇ ਜੋੜ ਕੇ, ਸਾਉਣ ਦੇ ਮਹੀਨੇ ਮੰਜਾ ਡਾਹੀਏ ਨਾ ਵੇ ਜੋੜ ਕੇ, ਚੱਲਣਗੇ ਪਰਨਾਲੇ ਪਾਣੀ ਲੈ ਜੂ ਵੇ ਰੋੜ੍ਹ ਕੇ, ਚੱਲਣਗੇ ਪਰਨਾਲੇ ਪਾਣੀ ਲੈ ਜੂ ਵੇ ਰੋੜ੍ਹ ਕੇ।
ਗਰਮ ਇਲਾਇਚੀਆਂ ਗਰਮ ਮਸਾਲਾ, ਗਰਮ ਇਲਾਇਚੀਆਂ ਗਰਮ ਮਸਾਲਾ, ਗਰਮ ਸਣੀ ਦੀ ਹਲਦੀ। 5 ਦਿਨ ਤੇਰੇ ਵਿਆਹ ਵਿੱਚ ਰਹਿ ਗਏ, 5 ਦਿਨ ਤੇਰੇ ਵਿਆਹ 'ਚ ਰਹਿ ਗਏ, ਤੂੰ ਫਿਰਦੀ ਏਂ ਟਲਦੀ ਬਹਿ ਕੇ ਬਨੇਰੇ 'ਤੇ, ਸਿਫਤਾਂ ਯਾਰ ਦੀਆਂ ਕਰਦੀ ਬਹਿ ਕੇ ਬਨੇਰੇ 'ਤੇ, ਸਿਫਤਾਂ ਯਾਰ ਦੀਆਂ ਕਰਦੀ ਬਹਿ ਕੇ ਬਨੇਰੇ 'ਤੇ। ਧੱਫਾ ਨਹੀਂਓਂ ਮਾਰਦਾ, ਮੁੱਕਾ ਨਹੀਂਓਂ ਮਾਰਦਾ, ਧੱਫਾ ਨਹੀਂਓਂ ਮਾਰਦਾ, ਮੁੱਕਾ ਨਹੀਂਓਂ ਮਾਰਦਾ, ਮਾਰਦਾ ਪੰਜਾਲੀ ਵਾਲਾ ਹੱਥਾਂ ਨੀ, ਪੰਜਾਲੀ ਟੁੱਟ ਜਾਊਗੀ ਮੂਰਖਾ ਵੇ ਜੱਟਾ, ਪੰਜਾਲੀ ਟੁੱਟ ਜਾਊਗੀ ਮੂਰਖਾ ਵੇ ਜੱਟਾ। ਉੱਚੇ ਟਿੱਬੇ ਮੁੰਡਾ ਕਾਰ ਚਲਾਉਂਦਾ, ਉੱਚੇ ਟਿੱਬੇ ਮੁੰਡਾ ਕਾਰ ਚਲਾਉਂਦਾ, ਸਾਹ ਨਾ ਉਹਨੂੰ ਚਾਬੀ ਦਾ। ਲੜ ਛੱਡ ਦੇ, ਲੜ ਛੱਡ ਦੇ ਬੇਸ਼ਰਮਾ ਭਾਬੀ ਦਾ, ਲੜ ਛੱਡ ਦੇ, ਲੜ ਛੱਡ ਦੇ ਬੇਸ਼ਰਮਾ ਭਾਬੀ ਦਾ। ਮੈਲਾ ਕੁੜਤਾ ਸਾਬਣ ਥੋੜ੍ਹੀ, ਮੈਲਾ ਕੁੜਤਾ ਸਾਬਣ ਥੋੜ੍ਹੀ, ਬੈਠ ਪਟੜੇ 'ਤੇ ਧੋਵਾਂ, ਪਾਸਾ ਮਾਰ ਕੇ ਲੰਘੇ ਕੋਲ ਦੀ, ਪਾਸਾ ਮਾਰ ਕੇ ਲੰਘਿਆ ਕੋਲ ਦੀ, ਛਮ ਛਮ ਅੱਖੀਆਂ ਰੋਵੇ ਵੇ, ਬਾਹੋਂ ਫੜ ਕੇ ਪੁੱਛਣ ਲੱਗੀ, ਬਾਹੋਂ ਫੜ ਕੇ ਪੁੱਛਣ ਲੱਗੀ, ਕਦੋਂ ਕਰੇਂਗਾ ਮੋੜ ਵੇ ਆਪਣੇ ਪਿਆਰਾਂ ਦੇ, ਮੌਤੋਂ ਬੁਰੇ ਵਿਛੋੜੇ ਵੇ ਆਪਣੇ ਪਿਆਰਾਂ ਦੇ, ਮੌਤੋਂ ਬੁਰੇ ਵਿਛੋੜੇ। ਮੋਗੇ ਦੇ ਵਿੱਚ ਖੁੱਲ੍ਹਿਆ ਕਾਲਜ, ਮੋਗੇ ਦੇ ਵਿੱਚ ਖੁੱਲ੍ਹਿਆ ਕਾਲਜ ਵਿੱਚ ਪੜ੍ਹੇ ਕੰਤ ਹਮਾਰਾ, ਕੰਤ ਮੇਰੇ ਨੂੰ ਪੜ੍ਹਨਾ ਨਾ ਆਵੇ, ਕੰਤ ਮੇਰੇ ਨੂੰ ਪੜ੍ਹਨਾ ਨਾ ਆਵੇ, ਬਈ ਕੰਤ ਮੇਰੇ ਨੂੰ। ਮੈਂ ਮਾਰਿਆ ਲਲਕਾਰਾ, ਟਿਊਸ਼ਨ ਰੱਖ ਲੈ ਵੇ, ਪਤਲੀ ਨਾਰ ਦਿਆ ਨਾਰਾ, ਟਿਊਸ਼ਨ ਰੱਖ ਲੈ ਵੇ, ਪਤਲੀ ਯਾਰ ਦੇ। ਨਿੱਕੀ ਨਿੱਕੀ ਕਣੀ ਦਾ ਮੀਂਹ ਵਰਸੇਂਦਾ, ਨਿੱਕੀ ਨਿੱਕੀ ਕਣੀ ਦਾ ਮੀਂਹ ਵਰਸੇਂਦਾ, ਗੋਡੇ ਗੋਡੇ ਤਾਰਾ, ਧੋਤੀ ਚੁੱਕ ਲੈ ਵੇ, ਪਤਲੀ ਨਾਰ ਦਿਆ ਯਾਰਾ, ਧੋਤੀ ਚੁੱਕ ਲੈ ਵੇ, ਪਤਲੀ ਯਾਰ ਦਿਆ ਨਾਰਾ। ਤੇਰਾ ਮਾਰਿਆ ਮੈਂ ਖੜ੍ਹਿਆ ਮੋੜ 'ਤੇ, ਤੇਰੇ ਮਾਰਾ ਮੈਂ ਖੜ੍ਹਿਆ ਮੋੜ ਤੋਂ, ਲੱਤ ਸਾਈਕਲ ਤੋਂ ਲਾਹ ਕੇ ਨੀ ਪਾਸਾ ਮਾਰ ਕੇ ਲੰਘੀ ਕੋਲ ਦੀ, ਪਾਸਾ ਮਾਰ ਕੇ ਲੰਘੀ ਕੋਲ ਦੀ, ਝਾਂਜਰ ਨੂੰ ਛਣਕਾ ਕੇ ਨੀ ਮਨ ਪਰਦੇਸੀ ਦਾ, ਨੀ ਮਨ ਪਰਦੇਸੀ ਦਾ, ਲੈ ਗਈ ਅੱਖੀਆਂ ਵਿੱਚ ਪਾ ਕੇ ਨੀ ਮੈਂ ਕੁੜੀਏ ਬਹਿ ਜਾ ਮੇਜ਼ 'ਤੇ, ਨੀ ਕੁੜੀਏ ਬਹਿ ਜਾ ਮੇਜ਼ 'ਤੇ, ਪੀ ਲੈ ਠੰਡਾ ਪਾਣੀ ਨੀ ਬੁੱਲ੍ਹ ਤੇਰੇ ਨੇ ਸ਼ੀਲੋ ਪਤਲੇ, ਬੁੱਲ੍ਹ ਤੇਰੇ ਨੇ ਸ਼ੀਲੋ ਪਤਲੇ, ਅੱਖਾਂ ਤੇਰੀ ਸੁਰਮੇਦਾਨੀ, ਨੀ ਮੈਂ ਤਾਂ ਤੇਰਾ ਆਸ਼ਿਕ ਹਾਂ, ਪਿੰਡ ਦਾ ਮੁੰਡਾ ਨਾ ਜਾਣੀਂ, ਨੀ ਮੈਂ ਤਾਂ ਤੇਰਾ ਆਸ਼ਿਕ ਹਾਂ, ਪਿੰਡ ਦਾ ਮੁੰਡਾ ਨਾ ਜਾਣੀਂ। ਨਿੱਕੀ ਨਿੱਕੀ ਕਣੀ ਦਾ ਮੀਂਹ ਵਰਸੇਂਦਾ, ਨਿੱਕੀ ਨਿੱਕੀ ਕਣੀ ਦਾ ਮੀਂਹ ਵਰਸੇਂਦਾ, ਗੋਡੇ ਗੋਡੇ ਗਾਰਾ, ਆਪਣੀ ਮੈਂ ਭੱਜ ਗਈ ਮੋੜ ਮੁਲਾਜ਼ੇਦਾਰਾ, ਆਪਣੀ ਮੈਂ ਭੱਜ ਗਈ ਮੋੜ ਮੁਲਾਜ਼ੇਦਾਰਾ। ਕਾਲਜ ਦੇ ਵਿੱਚ ਪੜ੍ਹਦਾ ਮੁੰਡਾ, ਕਾਲਜ ਦੇ ਵਿੱਚ ਪੜ੍ਹਦਾ ਮੁੰਡਾ, ਖੰਨੇ ਸ਼ਹਿਰ ਦੇ ਮੇਵੇ, ਇਹ ਆਉਂਦੀ ਜਾਂਦੀ ਨੂੰ ਨਿੱਤ ਵੇ ਛੇੜਦਾ, ਆਉਂਦੀ ਜਾਂਦੀ ਨੂੰ ਨਿੱਤ ਵੇ ਛੇੜਦਾ, ਮਨ ਵਿੱਚ ਬਹਿ ਗਿਆ ਮੇਰੇ, ਖੜ੍ਹ ਕੇ ਗੱਲ ਸੁਣ ਲੈ, ਨਾਲ ਚੱਲੂੰਗੀ ਤੇਰੇ, ਖੜ੍ਹ ਕੇ ਗੱਲ ਸੁਣ ਲੈ, ਨਾਲ ਚੱਲੂੰਗੀ ਤੇਰੇ। ਕੁੰਡ ਦਾ ਗਿੱਧੇ ਵਿੱਚ ਕੰਮ ਕੀ ਗੋਰੀਏ, ਕੁੰਡ ਦਾ ਗਿੱਧੇ ਵਿੱਚ ਕੰਮ ਕੀ ਗੋਰੀਏ, ਜਾਂ ਕੁੰਡ ਕੱਢਦੀ ਬਹੁਤੀ ਸੋਹਣੀ, ਜਾਂ ਕੁੰਡ ਕੱਢਦੀ ਕਾਣੀ। ਨੀ ਤੂੰ ਤਾਂ ਮੈਨੂੰ ਦਿਸੇ ਪੰਜਾਜਣ, ਤੂੰ ਤਾਂ ਮੈਨੂੰ ਦਿਸੇ ਪੰਜਾਜਣ, ਕੁੰਡ 'ਚੋਂ ਅੱਖ ਪਛਾਣੀ, ਖੁੱਲ੍ਹ ਕੇ ਨੱਚ ਲੈ ਨੀ, ਬਣ ਗਿੱਧਿਆਂ ਦੀ ਰਾਣੀ, ਖੁੱਲ੍ਹ ਕੇ ਨੱਚ ਲੈ ਨੀ, ਬਣ ਗਿੱਧਿਆਂ ਦੀ ਰਾਣੀ। ਮੱਕੀ ਦੀ ਰੋਟੀ ਉੱਤੇ ਅੰਬਾਂ ਦੀਆਂ ਫਾੜੀਆਂ, ਮੱਕੀ ਦੀ ਰੋਟੀ ਉੱਤੇ ਅੰਬਾਂ ਦੀਆਂ ਫਾੜੀਆਂ, ਪੈ ਗਿਆ ਮੰਦਵਾੜਾ ਰੰਨਾਂ ਮਨੋਂ ਨੇ ਵਿਸਾਰੀਆਂ, ਪੈ ਗਿਆ ਮੰਦਵਾੜਾ ਰੰਨਾਂ ਮਨੋਂ ਵੇ ਵਿਸਾਰੀਆਂ। ਯਾਰੀ ਯਾਰੀ ਕੀ ਲਾਈ ਆ ਮੁੰਡਿਆ, ਯਾਰੀ ਯਾਰੀ ਕੀ ਲਾਈ ਆ ਮੁੰਡਿਆ, ਕੀ ਯਾਰਾਂ ਤੋਂ ਲੈਣਾ। ਪਹਿਲਾਂ ਯਾਰੀ ਲੱਡੂ ਮੰਗੇ, ਪਹਿਲਾਂ ਯਾਰੀ ਲੱਡੂ ਮੰਗੇ, ਫੇਰ ਮੂੰਗ ਦੁੱਧ ਪੇੜੇ, ਆਸ਼ਿਕ ਲੋਕਾਂ ਦੇ ਮੂੰਹ 'ਤੇ ਪੈਣ ਚਪੇੜੇ, ਆਸ਼ਿਕ ਲੋਕਾਂ ਦੇ ਮੂੰਹ 'ਤੇ ਪੈਣ ਚਪੇੜੇ। ਕੋਈ ਵੇਚੇ ਸੁੰਢ ਜਵੈਣ, ਕੋਈ ਵੇਚੇ ਰਾਈ, ਕੋਈ ਵੇਚੇ ਸੁੰਢ ਜਵੈਣ, ਕੋਈ ਵੇਚੇ ਰਾਈ, ਲੰਬੜਾ ਆਪਣੀ ਜੋਰੂ ਵੇਚੇ, ਟਿਕੇ ਟਿਕੇ ਸਿਰ ਜਾਈ। ਪਾਸੇ ਹਟ ਜਾ ਜ਼ਾਲਮਾ, ਨਾ ਪਾਸੇ ਹਟ ਜਾ ਦਾਦਕਿਓ, ਜਾਗੋ ਨਾਨਕਿਆਂ ਦੀ ਆਈ। ਖਬਰਦਾਰ ਰਹਿਣਾ ਜੀ, ਜਾਗੋ ਰੌਲਾ ਪਾਉਂਦੀ ਆਈ ਏ। ਊਠਾਂ ਵਾਲਿਓ ਵੇ ਊਠ ਲੱਦੇ ਨੇ ਤਿਲਾਂ ਦੇ, ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ, ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ। ਚਾਵਾਂ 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 ਮਿੱਤਰਾਂ ਦੇ ਫੁਲਕੇ ਨੂੰ, ਮਿੱਤਰਾਂ ਦੇ ਫੁਲਕੇ ਨੂੰ ਮੈਂ ਖੰਡ ਦਾ ਪਲੇਥਣ ਲਾਵਾਂ, ਜਿੱਥੇ ਯਾਰ ਤੂੰ ਲੰਘਦਾ, ਜਿੱਥੋਂ ਯਾਰਾ ਤੂੰ ਲੰਘਦਾ, ਪੈੜ ਚੁੰਮ ਕੇ ਹਿੱਕ ਨਾਲ ਲਾਵਾਂ। ਮੁੜ ਕੇ ਤਾਂ ਵੇ ਦੇਖ ਮਿੱਤਰਾ, ਤੇਰੇ ਮਗਰ ਮੈਂ ਲੱਦੀ ਆਵਾਂ, ਮੁੜ ਕੇ ਤਾਂ ਵੇਖ ਮਿੱਤਰਾ, ਤੇਰੇ ਮਗਰ ਮੈਂ ਲੱਦੀ ਆਵਾਂ, ਮੁੜ ਕੇ ਤਾਂ ਵੇਖ ਮਿੱਤਰਾ। ਸਹੁਰੇ ਸਹੁਰੇ ਨਾ ਕਰਿਆ ਕਰ ਨੀ, ਸਹੁਰੇ ਸਹੁਰੇ ਨਾ ਕਰਿਆ ਕਰ, ਵੇਖ ਸਹੁਰੇ ਘਰ ਜਾ ਕੇ ਨੀ। ਪਹਿਲਾਂ ਦਿੰਦੇ ਖੰਡ ਦੀਆਂ ਚਾਵਾਂ, ਪਹਿਲਾਂ ਦਿੰਦੇ ਖੰਡ ਦੀਆਂ ਚਾਵਾਂ, ਫੇਰ ਦਿੰਦੇ ਗੁੜ ਪਾ ਕੇ ਨੀ, ਰੰਗ ਬਦਲ ਗਿਆ ਦੋ ਦਿਨ ਸਹੁਰੇ ਜਾ ਕੇ ਨੀ, ਰੰਗ ਬਦਲ ਗਿਆ ਦੋ ਦਿਨ ਸਹੁਰੇ ਜਾ ਕੇ। ਊਠਾਂ ਵਾਲਿਓ ਵੇ ਊਠ ਲੱਦੇ ਨੇ ਬਠਿੰਡੇ ਨੂੰ, ਊਠਾਂ ਵਾਲਿਓ ਵੇ ਊਠ ਲੱਦੇ ਨੇ ਬਠਿੰਡੇ ਨੂੰ, ਟੈਲੀ ਕਾਟ ਲਿਆ ਦੇ ਖੱਦਰ ਖਾਂਦਾ ਏ ਪਿੰਡੇ ਨੂੰ, ਟੈਲੀ ਕਾਟ ਲਿਆ ਦੇ ਖੱਦਰ ਖਾਂਦਾ ਏ ਖੱਦਰ।
ਇਸ਼ਕ ਇਸ਼ਕ ਨਾ ਕਰਿਆ ਕਰ ਨੀ, ਇਸ਼ਕ ਇਸ਼ਕ ਨਾ ਕਰਿਆ ਕਰ ਨੀ, ਸੁਣ ਲੈ ਇਸ਼ਕ ਦੇ ਕਾਰੇ ਨੀ। ਇਸ ਇਸ਼ਕ ਦੇ ਸਿਖਰ ਦੁਪਹਿਰੇ ਕਈ ਲੁੱਟੇ ਕਈ ਮਾਰੇ। ਪਹਿਲਾਂ ਇਸ ਨੇ ਦਿੱਲੀ ਲੁੱਟੀ, ਫੇਰ ਗਈ ਬਲਖ ਬੁਖਾਰੇ ਨੀ। ਤੇਰੀ ਫੋਟੋ 'ਤੇ ਸ਼ਰਤਾਂ ਲਾਉਣ ਕੁਆਰੇ, ਤੇਰੀ ਫੋਟੋ 'ਤੇ ਡਿੱਗ ਡਿੱਗ ਪੈਣ ਕੁਆਰੇ ਨੀ, ਤੇਰੀ ਫੋਟੋ 'ਤੇ। ਮੈਨੂੰ ਤਾਂ ਕਹਿੰਦਾ ਬਾਹਰ ਨਹੀਂ ਜਾਣਾ, ਮੈਨੂੰ ਤਾਂ ਕਹਿੰਦਾ ਬਾਹਰ ਨਹੀਂ ਜਾਣਾ, ਆਪ ਪਰਾਈਆਂ ਤੱਕਦਾ ਨੀ। ਪਤਲਾ ਜਿਹਾ ਮਾਹੀਆ ਜਾਨ ਮੁੱਠੀ ਵਿੱਚ ਰੱਖਦਾ ਨੀ, ਪਤਲਾ ਜਿਹਾ ਮਾਹੀਆ ਜਾਨ ਮੁੱਠੀ ਵਿੱਚ ਰੱਖਦਾ। ਊਠਾਂ ਵਾਲਿਓ ਵੇ ਊਠ ਲੱਦੇ ਨੇ ਜਲੰਧਰ ਨੂੰ, ਊਠਾਂ ਵਾਲਿਓ ਵੇ ਊਠ ਲੱਦੇ ਨੇ ਜਲੰਧਰ ਨੂੰ। ਨਿੱਤ ਦਾਰੂ ਪੀਵੇਂ ਮੱਤ ਦਿਓ ਕੰਜਰ ਨੂੰ, ਨਿੱਤ ਦਾਰੂ ਪੀਵੇ ਮੱਤ ਦਿਓ ਵੇ ਕੰਜਰ ਨੂੰ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਰੂੜਾ ਨੀ। ਉੱਥੋਂ ਦੀ ਇੱਕ ਨਾਰ ਸੁਣੀਂਦੀ, ਉੱਥੋਂ ਦੀ ਇੱਕ ਨਾਰ ਸੁਣੀਂਦੀ, ਕਰਦੀ ਗੋਹਾ ਕੂੜਾ ਵੀ। ਆਉਂਦੇ ਜਾਂਦੇ ਨੂੰ ਦੁੱਧ ਪਿਲਾਉਂਦੀ, ਡਾਹੁੰਦੀ ਪਲੰਘ ਪੰਘੂੜਾ। ਬਾਂਹ ਛੱਡ ਵੇ ਮਿੱਤਰਾ, ਟੁੱਟ ਗਿਆ ਕੱਚ ਦਾ ਚੂੜਾ, ਬਾਂਹ ਛੱਡ ਦੇ ਵੇ ਮਿੱਤਰਾ, ਟੁੱਟ ਗਿਆ ਕੱਚ ਦਾ ਚੂੜਾ। ਸੁਣ ਵੇ ਮੁੰਡਿਆ ਕੈਂਠੇ ਵਾਲਿਆ, ਸੁਣ ਵੇ ਮੁੰਡਿਆ ਕੈਂਠੇ ਵਾਲਿਆ, ਖੂਹ ਟੋਭੇ ਨਾ ਜਾਈਏ ਵੇ, ਖੂਹ ਟੋਭੇ ਤੇਰੀ ਹੋਵੇ ਚਰਚਾ, ਖੂਹ ਟੋਭੇ ਤੇਰੀ ਹੋਵੇ ਚਰਚਾ, ਚਰਚਾ ਨਾ ਕਰਵਾਈਏ ਵੇ। ਜਿਸ ਦੀ ਬਾਂਹ ਫੜੀਏ ਸਿਰ ਦੇ ਨਾਲ ਨਿਭਾਈਏ ਵੇ, ਜਿਸ ਦੀ ਬਾਂਹ ਫੜੀਏ ਸਿਰ ਦੇ ਨਾਲ ਨਿਭਾਈਏ। ਊਠਾਂ ਵਾਲਿਓ ਵੇ ਊਠ ਲੱਦੇ ਨੇ ਲਾਹੌਰ ਨੂੰ, ਕੱਲੀ ਕੱਤਾਂ ਵੇ ਘਰ ਘੱਲਿਓ ਮੇਰੇ ਭੌਰ ਨੂੰ, ਕੱਲੀ ਕੱਤਾਂ ਵੇ ਘਰ ਘੱਲਿਓ ਮੇਰੇ ਭੌਰ ਨੂੰ। ਤੇਰੀ ਖਾਤਰ ਮੈਂ ਰਿਹਾ ਕੁਆਰਾ, ਤੇਰੀ ਖਾਤਰ ਮੈਂ ਰਿਹਾ ਕੁਆਰਾ, ਜੱਗ ਤੋਂ ਛੜਾ ਖਵਾਇਆ। ਨੱਤੀਆਂ ਵੇਚ ਕੇ ਖੋਪਾ ਲਿਆਂਦਾ, ਨੱਤੀਆਂ ਵੇਚ ਕੇ ਖੋਪਾ ਲਿਆਂਦਾ, ਤੇਰੀ ਝੋਲੀ ਪਾਇਆ। ਜੇ ਡਰ ਮਾਪਿਆਂ ਦਾ ਪਿਆਰ ਕਾਸ ਤੋਂ ਪਾਇਆ, ਜੇ ਡਰ ਮਾਪਿਆਂ ਦਾ ਪਿਆਰ ਕਾਸ ਤੋਂ ਪਾਇਆ, ਜੇ ਡਰ ਮਾਪਿਆਂ ਦਾ। ਨਿੰਦੋ ਜਿੰਦੋ ਸਕੀਆਂ ਭੈਣਾਂ, ਨਿੰਦੋ ਜਿੰਦੋ ਸਕੀਆਂ ਭੈਣਾਂ, ਦਿਓਰ ਜੇਠ ਨੂੰ ਵਿਆਹੀਆਂ ਨੀ। ਦਿਓਰ ਤਾਂ ਕਹਿੰਦਾ ਮੇਰੀ ਸੋਹਣੀ, ਬੱਲੇ, ਦਿਓਰ ਤਾਂ ਕਹਿੰਦਾ ਮੇਰੀ ਸੋਹਣੀ, ਦਿਓਰ ਕਹਿੰਦਾ ਜੇਠ ਕਰੇ ਚਤਰਾਈਆਂ, ਬਾਹਲੀ ਸੋਹਣੀ ਵੇ, ਵੰਗਾਂ ਵੇਚ ਨਾ ਆਈਆਂ, ਬਾਹਲੀ ਸੋਹਣੀ ਵੇ, ਵੰਗਾਂ ਵੇਚ ਨਾ ਆਈਆਂ, ਬਾਹਲੀ ਸੋਹਣੀ ਵੇ। ਸੋਹਣੀ ਹੈ ਬੋਲੀ ਬਹੁਤ। ਊਠਾਂ ਵਾਲਿਓ ਵੇ ਊਠ ਲੱਦੇ ਨੇ ਥੱਲੀ ਨੂੰ, ਆਪ ਚੜ੍ਹ ਗਿਆ ਰੇਲ ਮੈਨੂੰ ਛੱਡ ਗਿਆ ਕੱਲੀ ਨੂੰ, ਆਪ ਚੜ੍ਹ ਗਿਆ ਰੇਲ ਮੈਨੂੰ ਛੱਡ ਗਿਆ ਕੱਲੀ ਨੂੰ। ਇਹ ਵੀ ਬਹੁਤ ਸੋਹਣੀ ਹੈ, ਨਾਲੇ ਈਜ਼ੀ ਵੀ ਹੈ। ਅੱਟੀਆਂ ਅੱਟੀਆਂ ਅੱਟੀਆਂ, ਤੇਰਾ ਮੇਰਾ ਇੱਕ ਮਨ ਸੀ, ਤੇਰਾ ਮੇਰਾ ਇੱਕ ਮਨ ਸੀ, ਤੇਰੀ ਮਾਂ ਨੇ ਦਰਾਤਾਂ ਰੱਖੀਆਂ, ਤੈਨੂੰ ਦੇਵੇ ਦੁੱਧ ਲੱਸੀਆਂ, ਤੈਨੂੰ ਦੇਵੇ ਦੁੱਧ ਲੱਸੀਆਂ, ਮੈਨੂੰ ਕੌੜਾ ਤੇਲ ਦੀਆਂ ਮੱਠੀਆਂ, ਤੇਰੇ ਵਿੱਚ ਮਾਰੇ ਵਾਸ਼ਨਾ, ਤੇਰੇ ਵਿੱਚ ਮਾਰੇ ਵਾਸ਼ਨਾ। ਪੱਲੇ ਲੌਂਗ ਲੈਚੀਆਂ ਰੱਖੀਆਂ ਤੇਰੇ ਫਿਕਰਾਂ 'ਚ, ਰੋਜ਼ ਕੱਟਾਂ ਤਿੰਨ ਰੱਤੀਆਂ ਤੇਰੇ ਫਿਕਰਾਂ 'ਚ, ਰੋਜ਼ ਕੱਟਾਂ ਤਿੰਨ ਰੱਤੀਆਂ। ਇਹ ਵੀ ਬੋਲੀ ਸੋਹਣੀ ਹੈ। ਤੇ ਤੁਸੀਂ ਦੱਸੋ, ਇਹਨਾਂ ਸਾਰੀਆਂ ਬੋਲੀਆਂ ਵਿੱਚੋਂ ਤੁਹਾਨੂੰ ਕਿਹੜੀ ਬੋਲੀ ਸਭ ਤੋਂ ਜ਼ਿਆਦਾ ਪਸੰਦ ਆਈ ਹੈ? ਤੇ ਪਲੀਜ਼ ਕਮੈਂਟ ਕਰਕੇ ਦੱਸ ਦਿਆ ਕਰੋ, ਮੈਨੂੰ ਬਹੁਤ ਵਧੀਆ ਮਹਿਸੂਸ ਹੋਵੇ। ਤੇ ਤੁਸੀਂ ਚੈਨਲ ਨੂੰ, ਜੇ ਤੁਹਾਨੂੰ ਵਧੀਆ ਲੱਗਦਾ ਪਿਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਤੁਹਾਨੂੰ ਬੋਲੀਆਂ ਕਿਵੇਂ ਲੱਗੀਆਂ ਤੇ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਹੋਰ ਕਿਸ ਤਰ੍ਹਾਂ ਦੀ ਟੌਪਿਕ 'ਤੇ ਤੁਹਾਨੂੰ ਬੋਲੀਆਂ ਚਾਹੀਦੀਆਂ ਨੇ ਤੇ ਉਹ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਤੇ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। Thank you so much.